ਵੀਰੇ। ਸਤਿ ਸ੍ਰੀ ਅਕਾਲ ਜੀ।
ਅੱਜ ਆਏ ਸੀ ਖਨੌਰੀ ਬਾਰਡਰ ਤੇ।
ਲਾਈਵ ਹੋਇਆ ਜੀ ਖਨੌਰੀ ਬਾਰਡਰ ਤੋਂ, ਜਿੱਥੇ ਆਪਣਾ ਸਮਾਨ ਖੜਿਆ ਜੀ। ਓਏ ਬਾਈ ਦਾ, ਜਸਵੀਰ ਦਾ ਟਰੈਕਟਰ ਤਾਂ ਜੀ, ਟੈਂਕਰ ਆ ਇੱਕ ਪਾਣੀ ਵਾਲਾ, ਇੱਕ ਟਰਾਲੀ ਆ ਜੀ, ਮਿਲ ਗਏ ਯਾਨੀ ਕਿ ਉਰੇ। ਦੱਸੋ ਵੀਰ ਜੀ।
ਅਸੀਂ ਇੱਥੇ ਆਏ ਸੀ ਬਾਈ ਖਨੌਰੀ ਬਾਰਡਰ ਤੇ, ਜਿਹੜਾ ਪੁਲਿਸ ਨੇ ਇੱਥੇ ਆਪਣੇ ਧਰਨਾ ਚੁਕਾਇਆ, ਉਹ ਸਮਾਨ ਸੀ। ਹਾਲਾਤ ਦੇਖ ਲਓ ਇਹ ਪ੍ਰਸ਼ਾਸਨ ਦੇ, ਟੈਂਕੀ ਦੀ ਹੁੱਕ ਨਹੀਂ, ਟਰੈਕਟਰ ਦੀ ਹੁੱਕ ਕੱਢ ਲਈ, ਟਰੈਕਟਰ ਦਾ ਸਲੈਂਸਰ ਕੱਢ ਲਿਆ।
ਸਲੈਂਸਰ ਵੀ ਨਹੀਂ ਛੱਡਿਆ ਜੀ ਟਰੈਕਟਰ ਦਾ।
ਗੰਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਨਾ ਸਮਝ ਲਵੇ ਇਹ ਸਾਡੇ ਜਿਹੜੇ ਸੰਦ ਆ, ਪੁੱਤਾਂ ਵਰਗੇ ਟਰੈਕਟਰ ਅਸੀਂ ਇੱਥੇ ਖੜਾਏ ਹੋਏ ਸੀ।
ਟਰੈਕਟਰ ਦਾ ਸਲੈਂਸਰ ਨਹੀਂ ਛੱਡਿਆ। ਆ ਦੇਖੋ ਜੀ, ਇਹ ਟਰੈਕਟਰ ਆ ਜਸਵੀਰ ਬਾਈ ਦਾ, ਚੰਦੂਆਂ ਵਾਲੇ ਵੀਰ ਦਾ। ਸਾਰੇ ਆਪਾਂ ਆਏ ਆ ਜੀ। ਹੋਰ ਕਿਆ ਕਿਆ ਵੀਰੇ?
ਬੈਟਰੀ ਹੈਗੀ ਹੈ ਟਰੈਕਟਰ ਦੀ।
ਬੈਟਰੀ ਹੈਗੀ ਹੈ ਜੀ।
ਬੈਟਰੀ ਹੈਗੀ ਹੈ, ਬੈਟਰੀ ਚੈੱਕ ਕਰ ਦਿਓ। ਫੱਟੀ ਆ ਮਣੀ, ਇਹਦੀ ਬੈਟਰੀ ਦੀ ਬਣਾ ਲਿਓ ਵੀਡੀਓ। ਬੈਟਰੀ ਹੈਗੀ ਹੈ ਟਰੈਕਟਰ ਨੂੰ।
ਬੈਟਰੀ ਹੈ ਆ ਬਾਈ, ਜੋ ਚੀਜ਼ ਸਹੀ ਆ ਉਹ ਸਹੀ ਕਿਹਾ ਜਾਊਗਾ, ਹਨੇ। ਆ ਹੁੱਕ ਨਹੀਂ ਹੈਗੀ ਇੱਕ ਤਾਂ, ਇੱਕ ਡਰਾਵਾਲ ਵੀ ਗਈ, ਲੈ ਗਈ, ਟੂਲ ਵੀ ਖਾਲੀ ਕਰ ਗਏ। ਚਾਬੀਆਂ ਵਾਲਾ ਜੀ, ਛਤਰੀ ਦਾ ਦੇਖੋ ਕਿਆ ਹਾਲ ਕਰਿਆ ਪਿਆ।
ਟੈਂਕੀ ਉਹ ਟੈਂਕੀ।
ਇਹ ਦੇਖੋ ਜੀ, ਖਨੌਰੀ ਬਾਰਡਰ ਤੇ ਆਈ, ਜਿਹੜਾ ਸਮਾਨ ਰਹਿ ਗਿਆ ਸੀ ਉਹ ਲੈਣ ਆਏ ਹੋਏ ਆ।
ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ, ਪਰਵਾਹ ਨਹੀਂ ਮੰਨਣੀ। ਮੋਰਚਾ ਹਜੇ ਆਪਣਾ ਜਾਰੀ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਉਹਨਾਂ ਦਾ ਜਿਹੜਾ ਬੈਠੇ ਹੋਏ ਨੇ, ਉਹ ਚੱਲ ਰਿਹਾ। ਇਹਨੂੰ ਦੁਬਾਰੇ ਖੜਾ ਕਰਾਂਗੇ ਮੋਰਚੇ ਨੂੰ। ਹਿੰਮਤ ਰੱਖਿਓ, ਹੌਸਲਾ ਰੱਖਿਓ।
ਬਲਾਕ ਰਾਜਪੁਰਾ ਜੀ ਆਪਣਾ। ਇਹ ਦੇਖੋ, ਟੈਂਕੀ ਦੀ ਹੁੱਕ ਪਤਾ ਨਹੀਂ ਕਿੱਥੇ ਆਈ। ਆ ਲੋ, ਬਲਾਕ ਰਾਜਪੁਰਾ।
ਉਹ ਟਰਾਲੀ।
ਟਰਾਲੀ ਮਿਲ ਗਈ ਆਪਣੀ, ਟਰਾਲੀ ਵੀ ਹੈਗੀ ਹੈ, ਯਾਨੀ ਕਿ ਉੱਥੇ ਹੀ ਟਰਾਲੀ ਵੀ ਹੈ ਜੀ। ਇਹ ਟਰਾਲੀਆਂ ਖੜੀਆਂ ਬਈ, ਜਿਹਦੀਆਂ ਹੈਗੀਆਂ ਆਪਣਾ ਲੈ ਜਾਓ ਭਰਾਵੋ। ਇਹ ਟਰਾਲੀ ਫਤਿਹਗੜ੍ਹ ਸਾਹਿਬ ਵਾਲਿਆਂ ਦੀ ਹੈ ਜੀ ਆਪਣੀ।
ਉਹ ਟਰੈਕਟਰ ਧੁਲੇਟੇ ਵਾਲੇ ਦੇ।
ਇਹ ਟਰਾਲੀ ਫਤਿਹਗੜ੍ਹ ਸਾਹਿਬ ਵਾਲਿਆਂ ਦੀ ਆ। ਇਹ ਪ੍ਰਧਾਨ ਜੀ ਉਹਨਾਂ ਦੀ, ਗੱਗੀ ਉਹਨਾਂ ਦੀ ਜੀ।
ਹੈਲੋ।
ਇਹ ਦੇਖੋ।
ਤੁਹਾਡੇ ਕੋਲ ਟਰਾਲੀ ਕਿਹੜੀ ਖੜੀ ਆ ਹੁਣ?
ਜਿਹੜਾ ਕਿਸੇ ਦਾ ਸਮਾਨ ਰਹਿ ਗਿਆ ਵੀ ਲੈ ਜਾਓ ਆ ਕੇ। ਜਲਦੀ ਜਲਦੀ ਪਹੁੰਚੋ ਜੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਜੀ।